ਸਤਿ ਸ਼੍ਰੀ ਅਕਾਲ, Shirkat tv ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। Punjab ਦੇ ਨੌਜਵਾਨਾਂ ਦੇ ਲਈ ਇੱਕ ਬਹੁਤ ਹੀ ਸੁਨਹਿਰਾ ਜਿਹੜਾ ਮੌਕਾ ਆ ਰਿਹਾ। ਦੱਸ ਦਈਏ ਕਿ Punjab police ਦੇ ਵਿੱਚ ਭਰਤੀ ਹੋਣ ਵਾਲੇ ਨੌਜਵਾਨਾਂ ਦੇ ਲਈ ਇੱਕ ਵੱਡੀ ਖੁਸ਼ਖਬਰੀ ਹੈ। ਸਰਕਾਰ ਨੇ ਦਸ ਹਜ਼ਾਰ ਜਵਾਨ ਭਰਤੀ ਕਰਨ ਦਾ ਜਿਹੜਾ ਪ੍ਰਸਤਾਵ ਹੈ, ਉਸ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਹ ਪ੍ਰਸਤਾਵ ਡੀਜੀਪੀ ਗੌਰਵ ਜਾਦਵ ਉਹਨਾਂ ਦੇ ਵੱਲੋਂ ਰੱਖਿਆ ਗਿਆ ਸੀ, ਤਾਂ ਸਰਕਾਰ ਨੇ ਇਸ ਪ੍ਰਸਤਾਵ ਨੂੰ ਜਿਹੜੀ ਹੈ ਮਨਜ਼ੂਰੀ ਦੇ ਦਿੱਤੀ ਗਈ ਹੈ। Punjab police ਦੇ ਵਿੱਚ ਨੌਕਰੀ ਕਰਨ ਵਾਲੇ ਨੌਜਵਾਨਾਂ ਦੇ ਲਈ ਇਹ ਜਿਹੜਾ ਸੁਨਹਿਰਾ ਮੌਕਾ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਵੀ ਸੋਲਾਂ ਸੌ ਜਿਹੜੀ ਭਰਤੀ ਹੈ ਉਹ ਹੋ ਚੁੱਕੀ ਹੈ। ਸੋਲਾਂ ਸੌ ਦੇ ਕਰੀਬ ਜਿਹੜੇ ਹੁਣ ਅੰਡਰ ਟ੍ਰੇਨਿੰਗ ਨੇ, ਟ੍ਰੇਨਿੰਗ ਕਰ ਰਹੇ ਨੇ ਉਹ ਨੌਜਵਾਨ, ਜਿਨ੍ਹਾਂ ਦੇ ਵਿੱਚ ਕੁੜੀਆਂ ਵੀ ਸ਼ਾਮਲ ਨੇ। ਤਾਂ ਹੁਣ Punjab ਸਰਕਾਰ ਦੇ ਵੱਲੋਂ ਦਸ ਹਜ਼ਾਰ ਦੀ ਭਰਤੀ ਜਿਹੜੀ ਆ ਉਹ ਹੋਰ ਕੱਢੀ ਗਈ ਹੈ। ਤੁਹਾਨੂੰ ਦੱਸ ਦਿੰਦੇ ਸਾਰੀ ਇਹ ਖਬਰ। Punjab police ਦੇ ਵਿੱਚ ਜਿਹੜਾ ਦਸ ਹਜ਼ਾਰ ਨੌਜਵਾਨ ਹੈ ਉਹ ਭਰਤੀ ਕੀਤਾ ਜਾਊਗਾ। ਸਰਕਾਰ ਨੇ ਇਸ ਪ੍ਰਸਤਾਵ ਨੂੰ ਜਿਹੜੀ ਆ ਉਹ ਮਨਜ਼ੂਰੀ ਦੇ ਦਿੱਤੀ ਹੈ। ਇਹ ਜਾਣਕਾਰੀ Punjab ਦੇ ਇਹ ਡੀਜੀਪੀ ਗੌਰਵ ਯਾਦਵ ਹੋਣਾ ਦੇ ਵੱਲੋਂ ਸਾਂਝੀ ਕੀਤੀ ਗਈ ਹੈ। Punjab ਦੇ ਵਿੱਚ ਵਧਦੇ ਹੋਏ ਸੁਰੱਖਿਆ ਨੂੰ ਜਿਹੜਾ ਧਿਆਨ ਦੇ ਵਿੱਚ ਰੱਖਦੇ ਹੋਏ, ਸੁਰੱਖਿਆ ਦੀਆਂ ਜਿਹੜੀਆਂ ਚੁਣੌਤੀਆਂ ਲਗਾਤਾਰ ਸਾਹਮਣੇ ਆ ਰਹੀਆਂ ਸੀ, ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦਸ ਹਜ਼ਾਰ ਜਵਾਨਾਂ ਦੀ ਜਿਹੜੀ ਭਰਤੀ ਹੈ ਉਸ ਦੀ ਮਨਜ਼ੂਰੀ ਦੇ ਦਿੱਤੀ ਗਈ ਹੈ Punjab ਸਰਕਾਰ ਦੇ ਵੱਲੋਂ। ਤਾਂ ਹੁਣ ਦਸ ਹਜ਼ਾਰ ਜਵਾਨ ਜਿਹੜਾ ਪੁਲਿਸ ਦੇ ਵਿੱਚ ਦੁਬਾਰਾ ਤੋਂ ਭਰਤੀ ਕੀਤਾ ਜਾਊਗਾ। ਸਰਹੱਦੀ ਰਾਜ ਹੋਣ ਕਾਰਨ ਸੂਬੇ ਦੀ ਨਿਗਰਾਨੀ ਪ੍ਰਣਾਲੀ ਹੋਰ ਮਜ਼ਬੂਤ ਹੈ ਜਿਹੜੀ ਉਹ ਕੀਤੀ ਜਾਣ ਦੀ ਗੱਲ ਆਖੀ ਗਈ ਹੈ। ਤਾਂ ਡੀਜੀਪੀ ਨੇ ਦੱਸਿਆ ਕਿ Punjab ਸਰਕਾਰ ਨੇ ਹਾਲ ਹੀ ਵਿੱਚ ਸੋਲਾਂ ਸੌ ਅਹੁਦਿਆਂ ਲਈ ਨਿਯੁਕਤੀ ਜਿਹੜੀ ਪੂਰੀ ਕਰ ਦਿੱਤੀ ਗਈ ਹੈ। ਤਾਂ ਹੁਣ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਦਸ ਹਜ਼ਾਰ ਨੌਜਵਾਨ ਹੋਰ ਹੈ ਜਿਹੜਾ Punjab police ਦੇ ਵਿੱਚ ਭਰਤੀ ਕੀਤਾ ਜਾਊਗਾ। ਤਾਂ ਨੌਜਵਾਨਾਂ ਨੂੰ ਇਹ ਅਪੀਲ ਹੈ ਕਿ ਆਪਣੀ ਜਿਹੜੀ ਵੱਧ ਤੋਂ ਵੱਧ ਤਿਆਰੀ ਹੈ ਉਹ ਖਿੱਚ ਲੈਣ, ਆਪਣਾ ਪੜ੍ਹਾਈ ਵੱਲ ਧਿਆਨ ਦੇਣ। ਤਾਂ Punjab ਸਰਕਾਰ ਦੇ ਵੱਲੋਂ ਇੱਕ ਬਹੁਤ ਹੀ ਜਿਹੜਾ ਸੁਨਹਿਰੀ ਮੌਕਾ Punjab ਦੇ ਨੌਜਵਾਨ ਮੁੰਡੇ ਕੁੜੀਆਂ ਦੇ ਲਈ ਇਹ ਜਿਹੜਾ ਕੱਢਿਆ, ਉਹਨਾਂ ਦੇ ਵੱਲੋਂ ਜਿਹੜੀ ਮਨਜ਼ੂਰੀ ਦਿੱਤੀ ਗਈ ਹੈ। ਦਸ ਹਜ਼ਾਰ ਜਿਹੜਾ ਨੌਜਵਾਨ ਹੈ ਉਹ Punjab police ਦੇ ਵਿੱਚ ਭਰਤੀ ਹੋਵੇਗਾ। ਤਾਂ ਸਾਰੇ ਹੀ ਨੌਜਵਾਨਾਂ ਨੂੰ ਇਸ ਮਸਲੇ ਦੇ ਉੱਪਰ ਖੁਸ਼ ਹੋਣਾ ਚਾਹੀਦਾ। ਇਸ ਚੀਜ਼ ਨੂੰ ਦੇਖਦੇ ਹੋਏ ਤਿਆਰੀਆਂ ਜਿਹੜੀਆਂ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਤਾਂ ਜੋ ਉਹ Punjab police ਦੇ ਵਿੱਚ ਭਰਤੀ ਹੋ ਸਕਣ। ਤਾਂ Punjab ਸਰਕਾਰ ਦੇ ਵੱਲੋਂ ਦਸ ਹਜ਼ਾਰ ਭਰਤੀਆਂ ਦੀ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਗਈ ਹੈ। ਦੱਸ ਦਈਏ ਕਿ ਇਹ ਪ੍ਰਸਤਾਵ ਹੈ ਜਿਹੜਾ ਇਹ ਰੱਖਿਆ ਗਿਆ ਸੀ। ਇਸ ਪ੍ਰਸਤਾਵ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਵਿੱਚ ਪੂਰੇ ਹੀ Punjab ਦੇ ਨੌਜਵਾਨਾਂ ਦੇ ਵਿੱਚ ਜਿਹੜੀ ਹੈ ਖੁਸ਼ੀ ਦੀ ਲਹਿਰ ਪਾਈ ਜਾ ਰਹੀ ਹੈ। ਤਾਂ ਨੌਜਵਾਨ ਹੁਣ ਪੜ੍ਹਾਈ ਦੇ ਵੱਲ ਧਿਆਨ ਦੇਣ ਤਾਂ ਜੋ Punjab police ਦੇ ਵਿੱਚ ਭਰਤੀ ਹੋ ਕੇ ਸੂਬੇ ਦੀ ਜਿਹੜੀ ਹੈ ਸੇਵਾ ਕਰ ਸਕਣ। Punjab ਸਰਕਾਰ ਦੇ ਵੱਲੋਂ ਦਸ ਹਜ਼ਾਰ Punjab police ਦੇ ਕਰਮੀਆਂ ਨੂੰ ਹੋਰ ਹੈ ਜਿਹੜਾ ਭਰਤੀ ਕੀਤਾ ਜਾਊਗਾ।